ਜਗਤਾਰ ਕੌਰ ਗਿੱਲ ਮਾਪਿਆਂ ਦੇ ਕਹਿਣੇ ਦੇ ਵਿੱਚ ਰਹਿਣ ਵਾਲੀ ਇਹ ਕੁੜੀ ਪੰਜਾਬ ਤੋਂ ਵਿਦੇਸ਼ ਚਲੀ ਜਾਂਦੀ ਹੈ। ਉੱਨੀ ਸੌ ਚੁਰਾਨਵੇਂ ਦੇ ਵਿੱਚ ਇਹ ਸਾਰਾ ਪਰਿਵਾਰ ਉੱਥੇ ਗਿਆ ਅਤੇ ਸਤਾਨਵੇਂ ਦੇ ਵਿੱਚ ਮੁੜ ਤੋਂ ਆਪਣੇ ਮਾਪਿਓ ਦੇ ਨਾਲ ਜਗਤਾਰ ਕੌਰ ਪੰਜਾਬ ਆ ਗਈ। ਪੰਜਾਬ ਦੇ ਵਿੱਚ ਆ ਕੇ ਮਾਪਿਓ ਇਸ ਕੁੜੀ ਦੇ ਲਈ ਰਿਸ਼ਤਾ ਲੱਭਣਾ ਸ਼ੁਰੂ ਕਰ ਦਿੰਦੇ ਨੇ ਅਤੇ ਇੱਕ ਮੁੰਡਾ ਉਹਨਾਂ ਨੂੰ ਪਸੰਦ ਆਂਦਾ ਹੈ ਭੁਪਿੰਦਰ ਸਿੰਘ ਨਾਮ ਦਾ, ਜਿਸ ਦੀ ਉਮਰ ਵੀਹ ਸਾਲ ਦੀ ਸੀ, ਪਰ ਉਹਨਾਂ ਦੀ ਕੁੜੀ ਜਗਤਾਰ ਕੌਰ ਛੱਬੀ ਸਾਲ ਦੀ ਸੀ। ਕਿਸੇ ਤਰ੍ਹਾਂ ਇਹ ਰਿਸ਼ਤਾ ਪੱਕਾ ਹੋ ਗਿਆ ਤੇ ਦੋਵੇਂ ਜਾਣੇ ਖੁਸ਼ ਨਜ਼ਰ ਆ ਰਹੇ ਸੀ ਇਸ ਰਿਸ਼ਤੇ ਤੋਂ। ਵਿਆਹ ਹੋਣ ਮਗਰੋਂ ਮੁੰਡਾ ਵੀ ਇਸ ਪਰਿਵਾਰ ਦੇ ਨਾਲ ਵਿਦੇਸ਼ ਚਲਾ ਜਾਂਦਾ ਹੈ। ਉੱਥੇ ਜਾ ਕੇ ਉਹ ਇੱਕ ਟਰਾਂਸਪੋਰਟ ਕੰਪਨੀ ਦੇ ਵਿੱਚ ਕੰਮ ਕਰਨ ਲੱਗ ਜਾਂਦਾ ਹੈ। ਪਤਨੀ ਵੀ ਦਿਨ ਰਾਤ ਮਿਹਨਤ ਕਰਦੀ ਹੈ। ਘਰ ਦੇ ਵਿੱਚ ਇਸ ਮਗਰੋਂ ਤਿੰਨ ਬੱਚੇ ਜਨਮ ਲੈਂਦੇ ਨੇ, ਜਿਸ ਦੇ ਵਿੱਚ ਦੋ ਧੀਆਂ ਅਤੇ ਇੱਕ ਪੁੱਤ ਹੁੰਦਾ ਹੈ। ਪੁੱਤ ਦੀ ਉਮਰ ਉਸ ਸਮੇਂ ਅੱਠ ਸਾਲ ਹੈ ਜਦੋਂ ਅਸੀਂ ਇਹ ਸਾਰੀ ਵਾਰਦਾਤ ਜਿਹੜੀ ਇਸ ਪਰਿਵਾਰ ਦੇ ਨਾਲ ਵਾਪਰੀ ਹੈ ਉਹ ਦੱਸਣ ਜਾ ਰਹੇ ਹਾਂ। ਅਤੇ ਨਾਲ ਹੀ ਘਰ ਦੇ ਵਿੱਚ ਚੌਦਾਂ ਸਾਲ ਦੀ ਉਹ ਵੱਡੀ ਕੁੜੀ ਹੈ ਜੋ ਕਿ ਆਪਣੀ ਮਾਂ ਨੂੰ ਹੱਦੋਂ ਵੱਧ ਪਿਆਰ ਕਰਦੀ ਹੈ। ਜਗਤਾਰ ਕੌਰ ਗਿੱਲ ਅਤੇ ਭੁਪਿੰਦਰ ਸਿੰਘ, ਇਹਨਾਂ ਦੋਵਾਂ ਦੀ ਜਦੋਂ ਸਤਾਰ੍ਹਵੀਂ ਐਨੀਵਰਸਰੀ ਆਈ ਉਨੱਤੀ ਜਨਵਰੀ ਦੋ ਹਜ਼ਾਰ ਚੌਦਾਂ ਨੂੰ, ਤਾਂ ਪੂਰੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਸੀ। ਪਲਾਨ ਕੀਤਾ ਜਾ ਰਿਹਾ ਸੀ ਕਿ ਇੱਕ ਪਾਰਟੀ ਕੀਤੀ ਜਾਵੇ। ਜਗਤਾਰ ਕੌਰ ਗਿੱਲ ਇਸ ਸਮੇਂ ਬੈੱਡ ਰੈਸਟ ਤੇ ਸੀ ਕਿਉਂਕਿ ਦੋ ਕੁ ਦਿਨ ਪਹਿਲਾਂ ਹੀ ਉਸ ਦਾ ਆਪਰੇਸ਼ਨ ਹੋਇਆ ਸੀ, ਜਿਸ ਤੇ ਚਲਦੇ ਹੋਏ ਉਸ ਨੂੰ ਬੈੱਡ ਰੈਸਟ ਦੱਸੀ ਹੋਈ ਸੀ। ਤਾਂ ਸਵੇਰ ਹੁੰਦੀ ਹੈ ਅਤੇ ਇਸ ਸਵੇਰ ਨੂੰ ਖਾਸ ਬਣਾਉਣ ਦੇ ਲਈ, ਸੈਲੀਬ੍ਰੇਸ਼ਨ ਦੇ ਲਈ ਭੁਪਿੰਦਰ ਸਿੰਘ ਆਪਣੇ ਧੀ ਨੂੰ ਨਾਲ ਲੈ ਕੇ ਸ਼ਾਪਿੰਗ ਮਾਲ ਦੇ ਵਿੱਚ ਚਲਾ ਜਾਂਦਾ ਤੇ ਇਹ ਆਖਦਾ ਕਿ ਕੇਕ ਅਤੇ ਫੁੱਲ ਵਗੈਰਾ ਉਸਨੇ ਖਰੀਦਣੇ ਨੇ। ਇਸ ਦੇ ਚਲਦੇ ਹੋਏ ਆਪਣੀ ਧੀ ਨੂੰ ਉਹ ਨਾਲ ਲੈ ਗਿਆ ਤੇ ਘਰ ਦੇ ਵਿੱਚ ਹੁਣ ਜਗਤਾਰ ਕੌਰ ਇਕੱਲੀ ਸੀ। ਪਰ ਐਨ ਇਸ ਮੌਕੇ ਤੇ ਹੀ ਕੁਝ ਇਹੋ ਜਿਹੇ ਕਲੂ, ਕੁਝ ਇਹੋ ਜਿਹੀਆਂ ਗੱਲਾਂ ਸਾਹਮਣੇ ਆਈਆਂ ਜਿਸ ਦੇ ਵਿੱਚ ਇਹ ਪਤਾ ਲੱਗਦਾ ਗਿਆ ਕਿ ਕਿੰਜ ਇਹ ਪਤੀ ਕਿੱਡੀ ਵੱਡੀ ਸਾਜ਼ਿਸ਼ ਰਚ ਰਿਹਾ ਸੀ। ਇਸ ਘਰ ਦੇ ਵਿੱਚ ਇੱਕ ਖੂਨੀ ਖੇਡ ਖੇਡਿਆ ਗਿਆ ਅਤੇ ਜਦੋਂ ਇਹ ਪਰਿਵਾਰਕ ਮੈਂਬਰ, ਇੱਕ ਮਾਸੂਮ ਧੀ ਆਪਣੇ ਪਿਓ ਦੇ ਨਾਲ ਸ਼ਾਪਿੰਗ ਕਰਨ ਦੇ ਲਈ ਗਈ ਹੋਈ ਸੀ, ਤਾਂ ਉਹਨਾਂ ਦੇ ਪਿੱਛੋਂ ਹੀ ਘਰ ਦੇ ਵਿੱਚ ਸਭ ਕੁਝ ਵਾਪਰ ਗਿਆ। ਜਦੋਂ ਇਹ ਦੋਵੇਂ ਜਾਣੇ ਵਾਪਸ ਆਉਂਦੇ ਨੇ ਤਾਂ ਘਰ ਦਾ ਗੇਟ ਖੁੱਲ੍ਹਾ ਹੁੰਦਾ ਹੈ, ਦਰਵਾਜ਼ਾ ਖੁੱਲ੍ਹਾ ਹੁੰਦਾ ਹੈ ਅਤੇ ਚੌਦਾਂ ਸਾਲ ਦੀ ਕੁੜੀ ਅੰਦਰ ਜਾ ਕੇ ਦੇਖਦੀ ਹੈ ਕਿ ਉਸ ਦੀ ਮਾਂ ਖੂਨ ਦੇ ਨਾਲ ਲੱਥਪੱਥ ਹੇਠਾਂ ਡਿੱਗੀ ਹੋਈ ਸੀ। ਉਹਨਾਂ ਨੂੰ ਚੱਕਿਆ ਜਾਂਦਾ, ਸਿੱਧਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਨਾਲ ਹੀ ਪੁਲਿਸ ਨੂੰ ਫੋਨ ਕੀਤਾ ਜਾਂਦਾ ਕਿ ਘਰ ਦੇ ਵਿੱਚ ਇਹ ਸਭ ਕੁਝ ਹੋ ਗਿਆ। ਪਰ ਉਸ ਸਮੇਂ ਲੈਂਡਲਾਈਨ ਦੀਆਂ ਤਾਰਾਂ ਕਿਸੇ ਦੇ ਵੱਲੋਂ ਕੱਟ ਦਿੱਤੀਆਂ ਗਈਆਂ ਸੀ। ਭੁਪਿੰਦਰ ਸਿੰਘ ਦੇ ਕੋਲ ਫੋਨ ਸੀ, ਉਹਨਾਂ ਦੇ ਵੱਲੋਂ ਨੌਂ ਇੱਕ ਇੱਕ ਤੇ ਫੋਨ ਕੀਤਾ ਗਿਆ ਤੇ ਦੱਸਿਆ ਗਿਆ ਕਿ ਇਹ ਸਭ ਕੁਝ ਹੋਇਆ। ਪੁਲਿਸ ਵਾਲਿਆਂ ਨੂੰ ਜਾਣਕਾਰੀ ਦਿੱਤੀ ਗਈ ਅਤੇ ਹੁਣ ਪੁਲਿਸ ਨੇ ਇੱਥੇ ਪਹੁੰਚਣਾ ਸੀ। ਪਰ ਉਸ ਮਾਸੂਮ ਧੀ ਦਾ ਕਿੰਨਾ ਬੁਰਾ ਹਾਲ ਸੀ ਜੋ ਕਿ ਖੁਸ਼ੀ-ਖੁਸ਼ੀ ਕੇਕ ਅਤੇ ਫੁੱਲ ਹੋਰ ਸਮਾਨ ਲੈਣ ਗਈ ਸੀ ਕਿ ਅੱਜ ਘਰ ਦੇ ਵਿੱਚ ਪਾਰਟੀ ਹੋਣੀ ਹੈ। ਆਪਣੀ ਮਾਂ ਨੂੰ ਉਹ ਖੁਸ਼ ਦੇਖਣਾ ਚਾਹੁੰਦੀ ਸੀ, ਪਰ ਇਹ ਨਹੀਂ ਪਤਾ ਸੀ ਕਿ ਉਹਨਾਂ ਦੇ ਜਾਣ ਮਗਰੋਂ ਹੀ ਇਹ ਸਭ ਕੁਝ ਹੋਣਾ ਅਤੇ ਇਹ ਇਸ ਪਰਿਵਾਰ ਦੇ ਨਾਲ, ਬੱਚਿਆਂ ਦੇ ਨਾਲ ਉਸ ਮਾਂ ਦੀ ਆਖਰੀ ਮੁਲਾਕਾਤ ਸੀ। ਐਨ ਇਸ ਮੌਕੇ ਤੇ ਇੱਕ ਔਰਤ ਖਿੜਕੀ ਦੇ ਵਿੱਚੋਂ ਝਾਕ ਰਹੀ ਹੁੰਦੀ ਹੈ। ਪੁਲਿਸ ਵਾਲੇ ਉਸ ਨੂੰ ਇਸ ਤਰ੍ਹਾਂ ਦੇਖਣ ਤੋਂ ਰੋਕਦੇ ਨੇ, ਪਰ ਉਹ ਦੱਸਦੀ ਹੈ ਕਿ ਮੈਂ ਐਂਬੂਲੈਂਸ ਦੀ ਆਵਾਜ਼ ਸੁਣ ਕੇ ਜਾਂ ਫਿਰ ਪੁਲਿਸ ਦੀ ਗੱਡੀ ਦੇ ਹੌਰਨ ਦੀ ਆਵਾਜ਼ ਸੁਣ ਕੇ ਇੱਥੇ ਆਈਆਂ ਤੇ ਦੇਖਣ ਆਈਆਂ ਕਿ ਸਭ ਕੁਝ ਠੀਕ ਠਾਕ ਹੈ ਜਾਂ ਫਿਰ ਨਹੀਂ। ਪੁਲਿਸ ਵਾਲੇ ਉਸ ਨੂੰ ਕੁਝ ਵੀ ਦੱਸਣ ਤੋਂ ਇਨਕਾਰ ਕਰ ਦਿੰਦੇ ਨੇ ਅਤੇ ਆਖਦੇ ਨੇ ਕਿ ਹਾਂ, ਇੱਥੇ ਕਿਸੇ ਦੀ ਜਾਨ ਗਈ ਹੈ ਤੇ ਤੁਸੀਂ ਬਾਹਰ ਚਲੇ ਜਾਓ। ਇਸ ਮਗਰੋਂ ਇਸ ਪੂਰੀ ਕਹਾਣੀ ਦੀਆਂ ਸੂਈਆਂ ਇਸ ਕਦਰ ਘੁੰਮੀਆਂ ਨੇ ਕਿ ਹੈਰਾਨੀ ਹੁੰਦੀ ਹੈ ਕਿ ਕਿੰਨੇ ਸ਼ਾਤਿਰ ਲੋਕ ਨੇ, ਕਿਵੇਂ ਜਜ਼ਬਾਤਾਂ ਦੇ ਨਾਲ ਖੇਡਦੇ ਨੇ ਉਹ, ਮਿੰਟੋ ਮਿੰਟੀ ਹੀ ਕਿਸੇ ਨੂੰ ਬਰਬਾਦ ਕਰ ਦਿੰਦੇ ਨੇ ਅਤੇ ਇਉਂ ਜਤਾਉਂਦੇ ਨੇ ਜਿਵੇਂ ਉਹਨਾਂ ਨੇ ਕੁਝ ਕੀਤਾ ਹੀ ਨਾ ਹੋਵੇ। ਇਹੋ ਜਿਹੀ ਕਹਾਣੀ ਹੈ ਇਹ ਜਿਸ ਦੇ ਵਿੱਚ ਜਗਤਾਰ ਕੌਰ ਗਿੱਲ ਨੂੰ ਉਹਨਾਂ ਲੋਕਾਂ ਦੇ ਧੋਖੇ ਦਾ ਸ਼ਿਕਾਰ ਹੋਣਾ ਪਿਆ ਜਿਨ੍ਹਾਂ ਦੇ ਨਾਲ ਉਹ ਰਹਿੰਦੀ ਰਹੀ ਅਤੇ ਉਹ ਪਾਪੀ ਲੋਕ, ਬੇਰਹਿਮ ਲੋਕ ਇੰਨੇ ਮਾੜੇ ਸੀ ਕਿ ਆਪਣੇ ਜਵਾਕਾਂ ਤੱਕ ਉਹਨਾਂ ਨੇ ਤਰਸ ਨਹੀਂ ਕੀਤਾ। ਇਸ ਕਹਾਣੀ ਦੇ ਵਿੱਚ ਕੀ ਕੁਝ ਹੋਇਆ ਸਭ ਕੁਝ ਤੁਹਾਨੂੰ ਦੱਸਦੇ ਚੱਲਦੇ ਹਾਂ, ਪਰ ਹੈਰਾਨੀ ਹੁੰਦੀ ਹੈ ਕਿ ਕਿਵੇਂ ਲੋਕ ਦੂਜੇ ਦੇ ਜਜ਼ਬਾਤਾਂ ਦੇ ਨਾਲ ਖੇਡ ਜਾਂਦੇ ਨੇ ਅਤੇ ਕਿਸੇ ਦਾ ਘਰ ਉਜਾੜਨ ਦੇ ਵਿੱਚ ਇੱਕ ਮਿੰਟ ਵੀ ਨਹੀਂ ਲਗਾਉਂਦੇ।
ਸਧਾਰਨ ਜਿਹੀ ਕੁੜੀ ਜਗਤਾਰ ਕੌਰ ਗਿੱਲ, ਜੋ ਕਿ ਇੱਕ ਆਗਿਆਕਾਰੀ ਧੀ ਸੀ, ਉੱਨੀ ਸੌ ਸਤਾਨਵੇਂ ਦੇ ਵਿੱਚ ਉਸ ਦਾ ਜਦੋਂ ਵਿਆਹ ਕੀਤਾ ਗਿਆ ਸੀ ਤਾਂ ਮਾਪਿਓ ਸਮੇਤ ਉਹ ਕੁੜੀ ਵੀ ਖੁਸ਼ ਨਜ਼ਰ ਆ ਰਹੀ ਸੀ ਕਿ ਭੁਪਿੰਦਰ ਸਿੰਘ ਨਾਮ ਦਾ ਹੀ ਮੁੰਡਾ ਉਸ ਦੀ ਜ਼ਿੰਦਗੀ ਦੇ ਵਿੱਚ ਇੱਕ ਚੰਗਾ ਬਦਲਾਵ ਲੈ ਕੇ ਆਵੇਗਾ। ਗਰੀਬ ਘਰ ਦੇ ਨਾਲ ਇਹ ਮੁੰਡਾ ਸੰਬੰਧ ਰੱਖਦਾ ਸੀ। ਸ਼ੁਰੂ ਸ਼ੁਰੂ ਦੇ ਵਿੱਚ ਦੇਖਣ ਨੂੰ ਇਹੀ ਲੱਗਿਆ ਕਿ ਉਹ ਚੰਗੇ ਸੁਭਾਅ ਦਾ ਮੁੰਡਾ ਹੈ, ਪਰ ਹੌਲੀ-ਹੌਲੀ ਉਸ ਦੇ ਬਾਰੇ ਬਹੁਤ ਕੁਝ ਸਾਹਮਣੇ ਆਉਣ ਲੱਗਿਆ। ਵਿਦੇਸ਼ ਦੇ ਵਿੱਚ ਰਹਿੰਦਾ ਇਹ ਪਰਿਵਾਰ, ਟਰਾਂਸਪੋਰਟ ਕੰਪਨੀ ਦੇ ਵਿੱਚ ਲੱਗਿਆ ਇਹ ਮੁੰਡਾ ਆਪਣੇ ਘਰ ਨੂੰ ਵਧੀਆ ਚਲਾ ਰਹੇ ਸਨ, ਚੰਗੀ ਕਮਾਈ ਕਰ ਰਹੇ ਸਨ, ਖੁਸ਼ਹਾਲੀ ਦੇ ਰਾਹ 'ਤੇ ਲੱਗਦਾ ਸੀ ਇਹ ਪਰਿਵਾਰ। ਪਰ ਹੁਣ ਦੇਖਿਓ ਕਿਸ ਤਰ੍ਹਾਂ ਦੇ ਨਾਲ ਸਾਰੇ ਰਿਸ਼ਤਿਆਂ ਦੇ ਵਿੱਚ ਜ਼ਹਿਰ ਘੁਲਦਾ ਗਿਆ ਅਤੇ ਇਸ ਪਤੀ ਦੇ ਵੱਲੋਂ ਹੀ ਆਪਣੀ ਪਤਨੀ ਦੀ ਜਾਨ ਲਈ ਗਈ। ਇਹਨਾਂ ਨੇ ਪੈਸੇ ਇਕੱਠੇ ਕਰਨ ਤੋਂ ਬਾਅਦ ਨਵਾਂ ਘਰ ਤਾਂ ਖਰੀਦ ਲਿਆ ਸੀ। ਇੱਥੇ ਤਿੰਨ ਬੱਚਿਆਂ ਨੂੰ ਵੀ ਜਨਮ ਦਿੱਤਾ ਗਿਆ ਅਤੇ ਇਹ ਸਾਰੇ ਬੱਚੇ ਆਪਣੇ ਮਾਪਿਓ ਦੇ ਬੜੇ ਹੀ ਪਿਆਰੇ ਸੀ, ਆਗਿਆਕਾਰੀ ਸੀ। ਉਨੱਤੀ ਜਨਵਰੀ ਦੋ ਹਜ਼ਾਰ ਚੌਦਾਂ ਦਾ ਉਹ ਦਿਨ ਜਦੋਂ ਸਤਾਰ੍ਹਵੀਂ ਸਾਲਗਿਰਾ ਇਹਨਾਂ ਦੇ ਵੱਲੋਂ ਮਨਾਈ ਜਾਣੀ ਸੀ। ਐਨੀਵਰਸਰੀ ਦੀਆਂ ਖੁਸ਼ੀਆਂ ਬੱਚਿਆਂ ਦੇ ਚਿਹਰੇ 'ਤੇ ਵੀ ਦੇਖੀਆਂ ਜਾ ਸਕਦੀਆਂ ਸੀ ਅਤੇ ਜਗਤਾਰ ਕੌਰ ਗਿੱਲ ਪਤਨੀ ਵੀ ਬਹੁਤ ਜ਼ਿਆਦਾ ਖੁਸ਼ ਨਜ਼ਰ ਆ ਰਹੀ ਸੀ ਕਿ ਅੱਜ ਸਾਡੇ ਘਰ ਦੇ ਵਿੱਚ ਖੁਸ਼ਨੁਮਾ ਮਾਹੌਲ ਹੈ, ਸਭ ਨੇ ਛੁੱਟੀ ਲਈ ਹੈ ਅਤੇ ਅੱਜ ਉਹ ਰਲ ਕੇ ਵਧੀਆ ਦਿਨ ਕੱਢਣਗੇ। ਇਸ ਦਿਨ ਸਾਰਾ ਪਰਿਵਾਰ ਘਰ ਹੀ ਸੀ। ਗਿਆਰਾਂ ਵਜੇ ਪਿਓ ਤੇ ਧੀ ਸ਼ਾਪਿੰਗ ਦੇ ਲਈ ਚਲੇ ਗਏ ਸੀ ਜਗਤਾਰ ਕੌਰ ਦੇ ਲਈ ਤਾਂ ਕਿ ਕੁਝ ਖਰੀਦਿਆ ਜਾ ਸਕੇ। ਉਹ ਜਗਤਾਰ ਕੌਰ ਜਿਸ ਦਾ ਹਰਨੀਆਂ ਦਾ ਆਪਰੇਸ਼ਨ ਹੋਇਆ ਸੀ ਅਤੇ ਉਸ ਨੂੰ ਬੈੱਡ ਰੈਸਟ ਦੱਸੀ ਹੋਈ ਸੀ। ਇਸ ਦੇ ਵਿਚਾਲੇ ਹੀ ਜਦੋਂ ਸ਼ਾਪਿੰਗ ਕਰਕੇ ਧੀ ਆਪਣੇ ਘਰ ਨੂੰ ਵਾਪਸ ਆਉਂਦੀ ਹੈ ਤਾਂ ਦਰਵਾਜ਼ਾ ਖੁੱਲ੍ਹਾ ਦੇਖ ਕੇ ਆਪਣੀ ਮਾਂ ਨੂੰ ਲਹੂ ਲੁਹਾਨ ਦੇਖਣ ਤੋਂ ਬਾਅਦ ਉਸ ਨੂੰ ਹੋਸ਼ ਨਹੀਂ ਰਹਿੰਦੀ। ਫੋਨ ਕਰਨ ਦੇ ਲਈ ਉਹ ਇੱਧਰ ਉੱਧਰ ਦੌੜਦੀ ਹੈ ਅਤੇ ਇਸ ਮਗਰੋਂ ਉੱਥੇ ਪੁਲਿਸ ਪਹੁੰਚ ਜਾਂਦੀ ਹੈ। ਪੁਲਿਸ ਨੇ ਜਦੋਂ ਹੁਣ ਇੱਥੇ ਛਾਣਬੀਣ ਕਰਨੀ ਸ਼ੁਰੂ ਕੀਤੀ ਤਾਂ ਪੁਲਿਸ ਨੂੰ ਇੱਕ ਰੋਡ ਵੀ ਮਿਲੀ, ਕਿਚਨ ਦੇ ਵਿੱਚੋਂ ਚਾਕੂ ਵੀ ਮਿਲੇ, ਖੂਨ ਦੇ ਧੱਬੇ ਵੀ ਮਿਲੇ ਅਤੇ ਇਸੇ ਜਾਂਚ ਪੜਤਾਲ ਦੇ ਵਿੱਚ ਉੱਥੋਂ ਉਹਨਾਂ ਨੇ ਰੋਡ ਚੱਕ ਲਈ, ਪਰ ਉੱਥੇ ਕੋਈ ਹੋਰ ਰਾਡ ਰੱਖ ਦਿੱਤੀ ਗਈ ਸੀ ਜਿਸ ਦੇ ਉੱਪਰ ਖੂਨ ਲਗਾਇਆ ਸੀ। ਨਾਲ ਹੀ ਉੱਥੇ ਪੁਲਿਸ ਦੇ ਵੱਲੋਂ ਇੱਕ ਕੈਮਰਾ ਫਿੱਟ ਕਰ ਦਿੱਤਾ ਗਿਆ ਤਾਂ ਕਿ ਜਦੋਂ ਵੀ ਕੋਈ ਉਹ ਉਸ ਰੋਡ ਨੂੰ ਛੇ ਛੂਹੇਗਾ ਅਤੇ ਉਸ ਦੇ ਨਾਲ ਕੁਝ ਕਰਨ ਦੀ ਕੋਸ਼ਿਸ਼ ਕਰੇਗਾ ਤਾਂ ਪਤਾ ਲੱਗ ਜਾਣਾ ਹੈ ਕਿ ਇਹ ਬੰਦਾ ਇਸ ਦੇ ਵਿੱਚ ਮਿਲਿਆ ਹੋਇਆ ਜਾਂ ਫਿਰ ਨਹੀਂ। ਖੂਨ ਦੇ ਨਾਲ ਲਿਬੜੀ ਹੋਈ ਉਹ ਰਾਡ ਕਿਸ ਦੇ ਵੱਲੋਂ ਛੇੜੀ ਗਈ? ਇਹ ਸੀ ਭੁਪਿੰਦਰ ਸਿੰਘ, ਇਸੇ ਔਰਤ ਦਾ ਪਤੀ, ਜੋ ਕਿ ਐਨੀਵਰਸਰੀ ਦੇ ਲਈ ਕੇਕ ਅਤੇ ਫੁੱਲ ਲੈਣ ਗਿਆ ਹੋਇਆ ਸੀ। ਹੁਣ ਪਰਿਵਾਰਿਕ ਜੀ ਇਸ ਘਰ ਦੇ ਵਿੱਚ ਜਦੋਂ ਦਾਖਲ ਹੋਏ ਤਾਂ ਭੁਪਿੰਦਰ ਸਿੰਘ ਸਿੱਧਾ ਹੀ ਇਸ ਥਾਂ ਤੇ ਗਿਆ ਜਿੱਥੇ ਰਾਡ ਲੁਕਾਈ ਹੋਈ ਸੀ। ਉਹ ਉੱਥੋਂ ਉਸ ਨੂੰ ਚੁੱਕ ਕੇ ਘਰ ਤੋਂ ਬਾਹਰ ਲੈ ਕੇ ਜਾਂਦਾ ਹੈ ਚਾਰ ਪੰਜ ਕਿਲੋਮੀਟਰ ਦੂਰ, ਪਰ ਉਸ ਨੂੰ ਨਹੀਂ ਪਤਾ ਸੀ ਕਿ ਇੱਕ ਕੈਮਰੇ ਦੇ ਵਿੱਚ ਪੁਲਿਸ ਵਾਲੇ ਇਹ ਸਭ ਕੁਝ ਦੇਖ ਰਹੇ ਨੇ। ਜਿਵੇਂ ਹੀ ਰਾਡ ਲੈ ਕੇ ਉਹ ਘਰ ਤੋਂ ਬਾਹਰ ਨਿਕਲਿਆ ਤਾਂ ਉੱਥੇ ਵੀ ਪੁਲਿਸ ਦੇ ਵੱਲੋਂ ਉਸ ਦਾ ਪਿੱਛਾ ਕੀਤਾ ਜਾਂਦਾ ਹੈ। ਕੈਮਰਿਆਂ ਦੇ ਰਾਹੀਂ ਸਭ ਕੁਝ ਪਤਾ ਚੱਲ ਗਿਆ ਕਿ ਉਹ ਇਸ ਰਾਡ ਨੂੰ ਕਿਸੇ ਝਾੜੀਆਂ ਦੇ ਵਿੱਚ ਸੁੱਟ ਕੇ ਆਇਆ। ਇਸ ਮਗਰੋਂ ਪੁਲਿਸ ਦੇ ਵੱਲੋਂ ਇਹ ਖਬਰ ਵੀ ਫੈਲਾ ਦਿੱਤੀ ਗਈ ਸੀ ਕਿ ਸਾਨੂੰ ਇੱਕ ਰਾਡ ਮਿਲੀ ਹੈ ਝਾੜੀਆਂ ਦੇ ਵਿੱਚੋਂ ਅਤੇ ਭੁਪਿੰਦਰ ਸਿੰਘ ਜਾ ਕੇ ਮੰਨ ਲੈਂਦਾ ਹੈ ਕਿ ਇਹ ਰਾਡ ਉਸਨੇ ਸੁੱਟੀ ਹੈ, ਪਰ ਉਹ ਇੱਕ ਨਵੀਂ ਕਹਾਣੀ ਘੜਦਾ ਹੈ। ਉਹ ਆਖਦਾ ਹੈ ਕਿ ਮੇਰਾ ਹੱਥ ਇਸ ਨੂੰ ਲੱਗ ਗਿਆ ਸੀ ਅਤੇ ਮੈਂ ਡਰ ਗਿਆ ਸੀ ਕਿ ਮੇਰਾ ਨਾਮ ਨਾ ਇਸ ਪੂਰੇ ਮਾਮਲੇ ਦੇ ਵਿੱਚ ਆ ਜਾਵੇ, ਜਿਸ ਦੇ ਚਲਦੇ ਹੋਏ ਉਸਨੇ ਇਸ ਨੂੰ ਲੁਕਾਉਣ ਦੀ ਸੋਚੀ। ਤਾਂ ਖੈਰ ਪੁਲਿਸ ਹੌਲੀ-ਹੌਲੀ ਉਸ ਦੇ ਉੱਪਰ ਕੀਤਾ ਹੋਇਆ ਸ਼ੱਕ ਜੋ ਕਿ ਹੋਰ ਗਹਿਰਾ ਹੁੰਦਾ ਜਾਂਦਾ ਹੈ, ਉਸ ਤੋਂ ਪੁੱਛਗਿੱਛ ਕਰਦੀ ਹੈ, ਪਰ ਉਹ ਹਰ ਵਾਰੀ ਕੋਈ ਨਾ ਕੋਈ ਨਵੀਂ ਇੱਧਰ ਉੱਧਰ ਦੀ ਗੱਲ ਸੁਣਾ ਦਿੰਦਾ ਹੈ। ਜਾਣਦਾ ਤਾਂ ਉਹ ਵੀ ਹੁੰਦਾ ਕਿ ਪੁਲਿਸ ਨੂੰ ਉਸ ਦੇ ਉੱਪਰ ਸ਼ੱਕ ਹੋ ਚੁੱਕਿਆ ਹੈ। ਹੁਣ ਪੁਲਿਸ ਨੇ ਜਦੋਂ ਉਸ ਦਾ ਫੋਨ ਟਰੇਸ ਕੀਤਾ ਤਾਂ ਪਤਾ ਲੱਗਿਆ ਕਿ ਬੀਤੇ ਇੱਕ ਮਹੀਨੇ ਦੇ ਵਿੱਚ ਉਹ ਕਿਸੇ ਹੋਰ ਨੰਬਰ ਤੇ ਕਰੀਬ ਤਿੰਨ ਕੁ ਸੌ ਵਾਰ ਫੋਨ ਕਰ ਚੁੱਕਿਆ ਹੈ। ਇਹ ਨੰਬਰ ਕਿਸੇ ਹੋਰ ਜਨਾਨੀ ਦਾ ਸੀ, ਉਸ ਜਨਾਨੀ ਦਾ ਜੋ ਕਿ ਉਸ ਦੇ ਨਾਲ ਹੀ ਦਫ਼ਤਰ ਦੇ ਵਿੱਚ ਉਸ ਟਰਾਂਸਪੋਰਟ ਕੰਪਨੀ ਦੇ ਵਿੱਚ ਕੰਮ ਕਰਦੀ ਸੀ। ਇਹ ਉਹੀ ਜਨਾਨੀ ਹੈ ਜੋ ਕਿ ਇਹਨਾਂ ਦੇ ਗਵਾਂਢ ਦੇ ਵਿੱਚ ਵੀ ਰਹਿੰਦੀ ਸੀ ਅਤੇ ਜਦੋਂ ਪੁਲਿਸ ਵਾਲਿਆਂ ਨੇ ਦੇਖਿਆ ਸੀ ਕਿ ਇਹ ਖਿੜਕੀ 'ਚੋਂ ਝਾਕ ਕੇ ਦੇਖ ਰਹੀ ਹੈ, ਇਸ ਨੂੰ ਉੱਥੋਂ ਜਾਣ ਲਈ ਕਿਹਾ ਗਿਆ ਸੀ ਅਤੇ ਇਸ ਨੇ ਜਵਾਬ ਦਿੱਤਾ ਸੀ ਕਿ ਮੈਂ ਐਂਬੂਲੈਂਸ ਦੀ ਆਵਾਜ਼ ਸੁਣ ਕੇ ਇੱਥੇ ਆਈ ਹਾਂ ਕਿ ਸਭ ਕੁਝ ਠੀਕ ਠਾਕ ਵੀ ਹੈ ਜਾਂ ਫਿਰ ਨਹੀਂ। ਇਹ ਇੱਕ ਪੰਜਾਬੀ ਕੁੜੀ ਸੀ ਜੋ ਕਿ ਵਿਦੇਸ਼ ਦੇ ਵਿੱਚ ਰਹਿੰਦੀ ਹੁੰਦੀ ਸੀ। ਖੁਦ ਇਹ ਇੱਕ ਗੋਰੇ ਦੇ ਨਾਲ ਵਿਆਹੀ ਹੋਈ ਸੀ, ਪਰ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਇਸ ਦੇ ਪਤੀ ਦਾ ਵੀ ਕਿਤੇ ਹੋਰ ਸਬੰਧ ਸੀ ਅਤੇ ਇਹ ਨਸ਼ੇ ਕਰਨ ਦਾ ਵੀ ਆਦੀ ਸੀ। ਤੇ ਇੱਧਰ ਇਸ ਦੀ ਇਹ ਪਤਨੀ ਜੋ ਕਿ ਪੰਜਾਬੀ ਕੁੜੀ ਸੀ, ਗੁਰਪ੍ਰੀਤ ਇਸ ਦਾ ਨਾਮ ਸੀ, ਇਹ ਖੁਦ ਵੀ ਭੁਪਿੰਦਰ ਸਿੰਘ ਦੇ ਨਾਲ ਬੀਤੇ ਕੁਝ ਸਾਲਾਂ ਤੋਂ ਗੈਰ ਸਬੰਧਾਂ ਦੇ ਵਿੱਚ ਸੀ। ਹੁਣ ਪੁਲਿਸ ਨੇ ਪੁੱਛਗਿੱਛ ਕੀਤੀ ਤਾਂ ਗੁਰਪ੍ਰੀਤ ਨੇ ਕਿਹਾ ਕਿ ਮੈਂ ਉਸ ਦਿਨ ਸ਼ਾਪਿੰਗ ਤੇ ਗਈ ਹੋਈ ਸੀ ਅਤੇ ਉੱਥੇ ਹੀ ਜਿੱਥੇ ਭੁਪਿੰਦਰ ਸਿੰਘ ਗਿਆ ਸੀ ਉੱਥੇ ਹੀ ਮੈਂ ਕਦੇ ਆਖਦੀ ਸੀ ਕਿ ਗੋਭੀ ਦਾ ਫੁੱਲ ਖਰੀਦਿਆ, ਕਦੇ ਆਖਦੀ ਸੀ ਕਿ ਮੈਂ ਬਿਨਾਂ ਲਏ ਹੀ ਵਾਪਸ ਆ ਗਈ। ਇਹੋ ਜਿਹੇ ਬਿਆਨ ਉਸ ਦੇ ਵੱਲੋਂ ਦਿੱਤੇ ਗਏ ਕਿ ਉਸ 'ਤੇ ਵੀ ਸ਼ੱਕ ਹੋਰ ਗਹਿਰਾ ਹੁੰਦਾ ਗਿਆ। ਤਾਂ ਹੁਣ ਉਸ ਦਾ ਡੀ ਐਨ ਏ ਟੈਸਟ ਕੀਤਾ ਜਾਣਾ ਸੀ, ਪਰ ਉਸ ਦੇ ਲਈ ਸੈਂਪਲ ਲੈਣਾ ਜ਼ਰੂਰੀ ਸੀ। ਪੁਲਿਸ ਨੇ ਇੱਥੇ ਇੱਕ ਗੇਮ ਖੇਡੀ ਅਤੇ ਕਿਹਾ ਕਿ ਤੁਹਾਨੂੰ ਕੋਈ ਇਨਾਮ ਮਿਲਣਾ ਹੈ, ਜਿਸ ਦੇ ਲਈ ਉਹ ਡੀ ਐਨ ਏ ਲੈਣ ਦੇ ਲਈ ਪੁਲਿਸ ਦੇ ਨਾਲ ਰਾਜ਼ੀ ਹੋ ਜਾਂਦੀ ਹੈ। ਝਾਂਸਾ ਦਿੱਤਾ ਗਿਆ ਸੀ ਪੁਲਿਸ ਦੇ ਵੱਲੋਂ ਇਹ ਗੁਰਪ੍ਰੀਤ ਕੌਰ ਨੂੰ ਕਿ ਕੋਈ ਇਨਾਮ ਨਿਕਲੇਗਾ ਇਸ ਤਰ੍ਹਾਂ ਦੇ ਨਾਲ, ਤਾਂ ਉਹ ਕੁਝ ਫਾਰਮੈਲਿਟੀਜ਼ ਪੂਰੀਆਂ ਕਰਨਾ ਚਾਹੁੰਦੇ ਨੇ। ਇਸੇ ਚੱਕਰ ਦੇ ਵਿੱਚ ਗੁਰਪ੍ਰੀਤ ਨੇ ਆਪਣਾ ਡੀ ਐਨ ਏ ਦਿੱਤਾ ਅਤੇ ਪੁਲਿਸ ਨੂੰ ਸਭ ਕੁਝ ਪਤਾ ਲੱਗ ਗਿਆ, ਕਿਉਂਕਿ ਇਹ ਖੂਨ ਮੈਚ ਹੋ ਗਿਆ ਸੀ ਉਹਨਾਂ ਧੱਬਿਆਂ ਦੇ ਨਾਲ ਜੋ ਕਿ ਉਹਨਾਂ ਦੇ ਘਰ ਦੇ ਵਿੱਚ ਵੀ ਮਿਲੇ ਸਨ। ਹੁਣ ਪਤਾ ਲੱਗਿਆ ਕਿ ਇਹ ਦੋਵੇਂ ਜਾਣੇ ਭੁਪਿੰਦਰ ਸਿੰਘ ਅਤੇ ਗੁਰਪ੍ਰੀਤ ਕੌਰ ਬੀਤੇ ਤਿੰਨ ਸਾਲ ਤੋਂ ਅਫੇਅਰ ਦੇ ਵਿੱਚ ਸੀ, ਇੱਕੋ ਥਾਂ ਤੇ ਇਹ ਕੰਮ ਕਰਦੇ ਸੀ, ਇੱਥੋਂ ਹੀ ਇਹਨਾਂ ਦੀ ਜਾਣ ਪਹਿਚਾਣ ਹੋਈ। ਇਹ ਮਾਮਲਾ ਵੱਧਦਾ ਗਿਆ ਅਤੇ ਹੁਣ ਉਹ ਕਿਸੇ ਵੀ ਤਰ੍ਹਾਂ ਇਕੱਠਾ ਰਹਿਣਾ ਚਾਹੁੰਦੇ ਸੀ। ਪਰ ਪੁਲਿਸ ਨੇ ਪੁੱਛਿਆ ਕਿ ਤੁਸੀਂ ਐਨੀਵਰਸਰੀ ਦਾ ਦਿਨ ਹੀ ਕਿਉਂ ਚੁਣਿਆ, ਤਾਂ ਉਹਨਾਂ ਨੇ ਦੱਸਿਆ ਕਿ ਉਹ ਉਸ ਦੀ ਪਲੈਨਿੰਗ ਤਿੰਨ ਮਹੀਨੇ ਤੋਂ ਕਰ ਰਹੇ ਸਨ, ਪਰ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਜਗਤਾਰ ਕੌਰ ਦਾ ਆਪਰੇਸ਼ਨ ਹੋਣਾ ਹੈ ਤਾਂ ਉਹ ਜਾਣਦੇ ਸੀ ਕਿ ਉਹ ਬੈੱਡ ਰੈਸਟ 'ਤੇ ਹੋਵੇਗੀ, ਇਕੱਲੀ ਹੋਵੇਗੀ ਘਰ ਦੇ ਵਿੱਚ ਅਤੇ ਨਾਲ ਹੀ ਉਸ ਦਾ ਸਰੀਰ ਵੀ ਕੋਈ ਵਧੇਰੇ ਤਾਕਤਵਰ ਨਹੀਂ ਹੋਣਾ, ਜਿਸ ਦੇ ਚਲਦੇ ਹੋਏ ਇਸ ਦਰਿੰਦੇ ਪਤੀ ਨੇ ਆਪਣੀ ਹੀ ਧੀ ਨੂੰ ਸ਼ਾਪਿੰਗ ਦੇ ਬਹਾਨੇ ਉਹ ਬਾਹਰ ਲੈ ਗਿਆ। ਇਸ ਮਗਰੋਂ ਆਪਣੀ ਪ੍ਰੇਮਿਕਾ ਨੂੰ ਉਹ ਰਾਹ ਦੇ ਵਿੱਚ ਇਸ਼ਾਰਾ ਵੀ ਕਰ ਦਿੰਦਾ, ਘਰ ਦਾ ਦਰਵਾਜ਼ਾ ਵੀ ਖੋਲ੍ਹ ਕੇ ਜਾਂਦਾ, ਉੱਥੇ ਰਾਡ ਵੀ ਰੱਖ ਕੇ ਜਾਂਦਾ ਤਾਂ ਕਿ ਉਹ ਆਸਾਨੀ ਦੇ ਨਾਲ ਉਸਦੀ ਪਤਨੀ ਨੂੰ ਖਤਮ ਕਰ ਸਕੇ। ਇਸ ਦੇ ਮਗਰੋਂ ਹੀ ਗੁਰਪ੍ਰੀਤ ਕੌਰ ਨੇ ਜਗਤਾਰ ਕੌਰ ਨੂੰ ਬੁਰੀ ਤਰ੍ਹਾਂ ਦੇ ਨਾਲ ਮਾਰਿਆ, ਸਿਰ ਦੇ ਵਿੱਚ ਵੀ ਹਮਲਾ ਕੀਤਾ ਗਿਆ ਅਤੇ ਚਾਕੂ ਦੇ ਨਾਲ ਵੀ। ਉਸ ਦਾ ਇੰਨਾ ਬੁਰਾ ਹਾਲ ਕਰ ਦਿੱਤਾ ਗਿਆ ਕਿ ਉਸ ਦੇ ਭੋਗ ਵਾਲੇ ਦਿਨ ਜਦੋਂ ਪੁਲਿਸ ਨੇ ਬਕਸਾ ਖੋਲ੍ਹਣ ਤੋਂ ਮਨ੍ਹਾ ਕਰ ਦਿੱਤਾ ਤਾਂ ਸਾਰੇ ਲੋਕ ਕੰਬ ਗਏ ਕਿ ਆਖਿਰਕਾਰ ਕਿਹੋ ਜਿਹੀ ਹਾਲਤ ਉਸ ਦੇ ਅੰਦਰ ਹੋ ਗਈ ਹੋਣੀ ਹੈ ਕਿ ਉਸ ਦਾ ਆਖਰੀ ਵਾਰ ਮੂੰਹ ਤੱਕ ਉਹ ਨਹੀਂ ਦੇਖ ਸਕਦੇ, ਕਿਉਂਕਿ ਪੁਲਿਸ ਨੇ ਇਨਕਾਰ ਕਰ ਦਿੱਤਾ ਸੀ ਕਿ ਇਸ ਨੂੰ ਨਾ ਖੋਲ੍ਹਿਆ ਜਾਵੇ। ਪੁਲਿਸ ਨੇ ਸਾਰੀ ਘਟਨਾ ਤੋਂ ਬਾਅਦ ਦੋਵਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ। ਦੋ ਹਜ਼ਾਰ ਚੌਦਾਂ ਦਾ ਇਹ ਖੂਨੀ ਕਾਂਡ ਸੀ ਅਤੇ ਦੋ ਹਜ਼ਾਰ ਸੋਲਾਂ ਨੂੰ ਗੁਰਪ੍ਰੀਤ ਅਤੇ ਭੁਪਿੰਦਰ ਸਿੰਘ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਦੋਵਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ। ਫਰਵਰੀ ਦੋ ਹਜ਼ਾਰ ਉੱਨੀ ਦੇ ਵਿੱਚ ਇਹਨਾਂ ਦੇ ਵੱਲੋਂ ਮੁੜ ਤੋਂ ਅਪੀਲ ਕੀਤੀ ਗਈ ਕਿ ਅਸੀਂ ਇਹ ਨਹੀਂ ਕੀਤਾ, ਇਸ ਕੇਸ ਨੂੰ ਰੀਓਪਨ ਕੀਤਾ ਜਾਵੇ ਅਤੇ ਬਾਅਦ ਦੇ ਵਿੱਚ ਵੀ ਇਹੀ ਸਾਬਿਤ ਹੋਇਆ ਕਿ ਇਹ ਦੋਵੇਂ ਜਾਣੇ ਹੀ ਇਸ ਦੇ ਵਿੱਚ ਸ਼ਾਮਿਲ ਸੀ, ਜਿਸ ਦੇ ਚਲਦੇ ਹੋਏ ਪੱਚੀ ਸਾਲ ਬਿਨਾਂ ਪੈਰੋਲ ਦੀ ਸਜ਼ਾ ਇਹਨਾਂ ਨੂੰ ਦਿੱਤੀ ਗਈ। ਇਹ ਸਾਰੀ ਕਹਾਣੀ ਉਸ ਦਰਿੰਦੇ ਪਤੀ ਦੀ ਹੈ ਜੋ ਕਿ ਆਪਣੇ ਬੱਚਿਆਂ ਦੀ ਵੀ ਪਰਵਾਹ ਨਹੀਂ ਕਰ ਰਿਹਾ ਸੀ ਕਿ ਉਹ ਕਿੰਨਾ ਜ਼ਿਆਦਾ ਆਪਣੀ ਮਾਂ ਨੂੰ ਪਿਆਰ ਕਰਦੇ ਨੇ, ਕਿਵੇਂ ਉਹ ਸਾਰੀ ਜ਼ਿੰਦਗੀ ਕੱਢਣਗੇ। ਖੂਨੋ ਖੂਨ ਉਸਦੀ ਘਰਵਾਲੀ ਅੰਦਰ ਹੋਣੀ ਹੈ, ਇਹ ਸੋਚਣ ਤੋਂ ਬਾਅਦ ਵੀ ਉਸਨੇ ਆਪਣੀ ਚੌਦਾਂ ਸਾਲ ਦੀ ਧੀ ਨੂੰ ਘਰ ਦੇ ਅੰਦਰ ਜਾਣ ਦਿੱਤਾ। ਇਸ਼ਾਰਾ ਕਰਕੇ ਗੇਟ ਖੋਲ੍ਹ ਕੇ ਖੁਦ ਸਾਰਾ ਕੁਝ ਉੱਥੇ ਪਲਾਂਟ ਕਰਕੇ ਗਿਆ ਤਾਂ ਕਿ ਉਸਦੀ ਪ੍ਰੇਮਿਕਾ ਆਵੇ ਅਤੇ ਉਸਦੀ ਪਤਨੀ ਦੀ ਜਾਨ ਲੈ ਲਵੇ। ਚੰਗਾ ਤਾਂ ਇਹ ਹੁੰਦਾ ਕਿ ਜੇਕਰ ਉਸਨੂੰ ਕਿਸੇ ਹੋਰ ਜਨਾਨੀ ਦੇ ਵੱਲ ਇੰਨਾ ਮੋਹ ਪੈ ਹੀ ਗਿਆ ਸੀ ਤਾਂ ਉਹ ਆਪਣੀ ਪਤਨੀ ਨੂੰ ਛੱਡ ਦਿੰਦਾ। ਜੇਕਰ ਉਸਨੂੰ ਫਿਕਰ ਹੁੰਦੀ ਆਪਣੇ ਬੱਚਿਆਂ ਦੀ ਤਾਂ ਉਹ ਇਹ ਕਰਨ ਦੇ ਵਿੱਚ ਕੋਈ ਸ਼ਰਮ ਮਹਿਸੂਸ ਹੀ ਨਾ ਕਰਦਾ ਕਿ ਉਸਦੇ ਬੱਚੇ ਕੀ ਸੋਚਣਗੇ, ਕਿਉਂਕਿ ਇੱਥੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਉਸ ਨੂੰ ਆਪਣੇ ਧੀਆਂ ਪੁੱਤਾਂ ਦੀ ਕੋਈ ਪਰਵਾਹ ਨਹੀਂ ਸੀ। ਉਹ ਇੰਨਾ ਹੀ ਲਾਪਰਵਾਹ ਤੇ ਬੇਸ਼ਰਮ ਹੋ ਚੁੱਕਿਆ ਸੀ ਕਿ ਕੁਝ ਵੀ ਕਰਨ ਨੂੰ ਤਿਆਰ ਹੋ ਗਿਆ। ਪਰ ਇੱਥੇ ਹੋ ਸਕਦਾ ਹੈ ਕਿ ਉਹ ਪੈਸਾ ਹੜਪ ਕਰਨਾ ਚਾਹੁੰਦਾ ਹੋਵੇ ਅਤੇ ਇਹ ਵੀ ਸੋਚਦਾ ਹੋਵੇ ਕਿ ਪਤਨੀ ਨੂੰ ਵਿੱਚੋਂ ਕੱਢ ਦੇਵੋ ਅਤੇ ਘਰ ਵੀ ਇਹ ਉਸਦਾ ਹੋ ਜਾਵੇਗਾ। ਇਹ ਸਾਰੀਆਂ ਗੱਲਾਂ ਦੇ ਵਿਚਾਲੇ ਕਿਵੇਂ ਇੱਕ ਪਤੀ ਦੇ ਵੱਲੋਂ ਆਪਣੀ ਉਸ ਪਤਨੀ ਦੀ ਜਾਨ ਲਈ ਗਈ ਜੋ ਕਿ ਇੱਕ ਸਾਧਾਰਨ ਜਿਹੇ ਪਰਿਵਾਰ ਦੇ ਨਾਲ ਸੰਬੰਧ ਰੱਖਦੀ ਸੀ, ਇਸ ਮੁੰਡੇ ਨੂੰ ਪੰਜਾਬ ਤੋਂ ਵਿਦੇਸ਼ ਲੈ ਕੇ ਗਈ, ਆਪਣੇ ਮਾਪਿਓ ਦੀ ਆਗਿਆਕਾਰੀ ਧੀ ਸੀ ਅਤੇ ਆਪਣੇ ਬੱਚਿਆਂ ਦੀ ਪਿਆਰੀ ਮਾਂ ਸੀ।